ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਇੱਕ ਬਹੁਤ ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਨੌਜਵਾਨ ਇੱਕ ਗੱਡੀ ਵਿੱਚੋਂ ਉਤਰਦਾ। ਉਹ ਗੱਡੀ ਇੱਕ ਘਰ ਦੇ ਅੱਗੇ ਆ ਕੇ ਰੁਕਦੀ ਆ। ਵੇਖਣ ਵਿੱਚ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹ ਨੌਜਵਾਨ ਕੋਈ ਵੱਡਾ ਅਫਸਰ ਹੋਵੇ। ਉਹ ਅਫਸਰ ਆਪਣੀ ਗੱਡੀ ਵਿੱਚੋਂ ਉਤਰ ਕੇ ਘਰ ਦਾ ਦਰਵਾਜ਼ਾ ਖੜਕਾਉਂਦਾ ਹੈ। ਜੋ ਆਦਮੀ ਅੰਦਰੋਂ ਦਰਵਾਜ਼ਾ ਖੋਲ੍ਹਣ ਆਉਂਦਾ ਹੈ, ਉਹ ਬਾਹਰ ਖੜ੍ਹੇ ਮੁੰਡੇ ਨੂੰ ਵੇਖ ਕੇ ਪੁੱਛਦਾ ਹੈ ਕਿ ਤੁਸੀਂ ਕੌਣ ਹੋ, ਕਿਸ ਨੂੰ ਮਿਲਣਾ ਹੈ? ਉਹ ਅਫਸਰ ਜਵਾਬ ਦਿੰਦਾ ਹੈ ਕਿ ਮੈਂ ਨੈਬ ਸਿੰਘ ਜੀ ਨੂੰ ਮਿਲਣਾ ਹੈ। ਕੀ ਨੈਬ ਸਿੰਘ ਜੀ ਇੱਥੇ ਹੀ ਰਹਿੰਦੇ ਨੇ? ਦਰਵਾਜ਼ਾ ਖੋਲ੍ਹਣ ਆਏ ਆਦਮੀ ਨੇ ਕਿਹਾ, ਹਾਂ ਹਾਂ, ਨੈਬ ਸਿੰਘ ਜੀ ਇੱਥੇ ਹੀ ਰਹਿੰਦੇ ਹਨ, ਤੁਸੀਂ ਅੰਦਰ ਆਓ। ਉਹ ਆਦਮੀ ਉਸ ਅਫਸਰ ਨੂੰ ਨੈਬ ਸਿੰਘ ਦੇ ਕਮਰੇ ਵਿੱਚ ਲੈ ਜਾਂਦਾ ਹੈ। ਨੈਬ ਸਿੰਘ ਬਿਸਤਰੇ 'ਤੇ ਲੇਟਿਆ ਹੋਇਆ ਸੀ। ਉਹ ਉੱਠ ਕੇ ਬੈਠ ਵੀ ਨਹੀਂ ਸਕਦਾ ਸੀ। ਉਹ ਅਫਸਰ ਨੈਬ ਸਿੰਘ ਦੀ ਹਾਲਤ ਵੇਖ ਕੇ ਉਦਾਸ ਹੋ ਗਿਆ ਅਤੇ ਪੁੱਛਣ ਲੱਗਿਆ, ਤੁਹਾਡੀ ਹਾਲਤ ਇਸ ਤਰ੍ਹਾਂ ਕਿਵੇਂ ਹੋ ਗਈ? ਨੈਬ ਸਿੰਘ ਨੇ ਉਸ ਅਫਸਰ ਮੁੰਡੇ ਦੀ ਗੱਲ ਸੁਣ ਕੇ ਡੂੰਘਾ ਸਾਹ ਲਿਆ ਤੇ ਕਹਿਣ ਲੱਗਿਆ, ਮੈਂ ਆਪਣੀ ਵਾਰੀ ਫੇਰ ਦੱਸ ਦੇਵਾਂਗਾ, ਪਹਿਲਾਂ ਤੂੰ ਇਹ ਦੱਸ ਕਿ ਤੂੰ ਕੌਣ ਹੈ ਅਤੇ ਇੱਥੇ ਕੀ ਕਰਨ ਆਇਆ ਹੈ? ਉਹ ਅਫਸਰ ਮੁੰਡਾ ਕੌਣ ਸੀ ਅਤੇ ਨੈਬ ਸਿੰਘ ਦੇ ਘਰ ਕੀ ਕਰਨ ਆਇਆ ਸੀ? ਪੂਰੀ ਕਹਾਣੀ ਦਾ ਸੱਚ ਜਾਣਨ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਸੁਣਨਾ। ਇਹ ਕਹਾਣੀ ਇੱਕ ਪਿੰਡ ਦੀ ਹੈ। ਇੱਕ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਪਰਿਵਾਰ ਵਿੱਚ ਮਾਤਾ-ਪਿਤਾ ਤੇ ਦੋ ਬੱਚੇ ਸੀ। ਪੁੱਤ ਦਾ ਨਾਮ ਜਗਤਾਰ ਤੇ ਛੋਟੇ ਪੁੱਤ ਦਾ ਨਾਮ ਸਿਕੰਦਰ ਸੀ। ਦੋਨੋਂ ਬੱਚੇ ਪਿੰਡ ਦੇ ਸਕੂਲ ਵਿੱਚ ਪੜ੍ਹਾਈ ਕਰਦੇ ਸੀ। ਸਭ ਕੁਝ ਠੀਕ-ਠਾਕ ਚੱਲ ਰਿਹਾ ਸੀ, ਪਰ ਅਚਾਨਕ ਜਗਤਾਰ ਤੇ ਸਿਕੰਦਰ ਦੇ ਬਾਪੂ ਦੀ ਮੌਤ ਹੋ ਗਈ। ਇਸ ਘਟਨਾ ਤੋਂ ਬਾਅਦ ਪੂਰਾ ਪਰਿਵਾਰ ਸਦਮੇ ਵਿੱਚ ਚਲਾ ਗਿਆ। ਉਹਨਾਂ ਦਾ ਬਾਪੂ ਮਿੱਟੀ ਦੇ ਭਾਂਡੇ ਬਣਾਉਂਦਾ ਸੀ ਅਤੇ ਉਹਨਾਂ ਨੂੰ ਵੇਚ ਕੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ। ਬਾਪੂ ਦੀ ਮੌਤ ਤੋਂ ਬਾਅਦ ਪਰਿਵਾਰ ਦੇ ਕੋਲ ਕੋਈ ਵੀ ਕਮਾਉਣ ਵਾਲਾ ਨਹੀਂ ਸੀ ਬਚਿਆ। ਬੱਚਿਆਂ ਦੀ ਮਾਂ ਬਹੁਤ ਚਿੰਤਤ ਸੀ। ਉਹ ਸੋਚਦੀ ਸੀ ਕਿ ਹੁਣ ਮੈਂ ਕੀ ਕਰਾਂ, ਦੋਨਾਂ ਬੱਚਿਆਂ ਦਾ ਭਵਿੱਖ ਮੈਂ ਕਿਵੇਂ ਬਣਾਵਾਂਗੀ? ਭਾਵੇਂ ਉਸਨੇ ਹਿੰਮਤ ਨਹੀਂ ਸੀ ਹਾਰੀ, ਉਹ ਖੁਦ ਬਰਤਨ ਵੀ ਬਣਾਉਣ ਲੱਗ ਪਈ ਸੀ। ਜਗਤਾਰ ਤੇ ਸਿਕੰਦਰ ਨੇ ਆਪਣੀ ਮਾਂ ਦੀ ਮਿਹਨਤ ਵੇਖ ਕੇ ਉਸ ਦੀ ਮਦਦ ਕਰਨ ਦਾ ਫੈਸਲਾ ਕੀਤਾ। ਦੋਨੇ ਆਪਣੀ ਮਾਂ ਨਾਲ ਭਾਂਡੇ ਬਣਾਉਣ ਅਤੇ ਵੇਚਣ ਦੇ ਕੰਮ ਵਿੱਚ ਲੱਗ ਗਏ। ਦੋਨਾਂ ਨੇ ਆਪਣੀ ਪੜ੍ਹਾਈ ਛੱਡ ਦਿੱਤੀ ਕਿਉਂਕਿ ਉਹਨਾਂ ਦੇ ਘਰ ਦੀ ਆਰਥਿਕ ਹਾਲਤ ਬਹੁਤ ਖਰਾਬ ਹੋ ਗਈ ਸੀ। ਉਹ ਨਹੀਂ ਚਾਹੁੰਦੇ ਸੀ ਕਿ ਉਹਨਾਂ ਦੀ ਪੜ੍ਹਾਈ ਦਾ ਖਰਚ ਵੀ ਉਹਨਾਂ ਦੀ ਮਾਂ ਨੂੰ ਹੀ ਚੁੱਕਣਾ ਪਵੇ। ਜਦੋਂ ਉਹਨਾਂ ਦੀ ਬੀਬੀ ਨੂੰ ਪਤਾ ਲੱਗਿਆ ਕਿ ਮੇਰੇ ਬੱਚਿਆਂ ਨੇ ਪੜ੍ਹਾਈ ਛੱਡ ਦਿੱਤੀ ਹੈ, ਤਾਂ ਉਸ ਦਾ ਦਿਲ ਬਹੁਤ ਦੁਖੀ ਹੋਇਆ, ਪਰ ਮਜਬੂਰੀ ਦੇ ਕਾਰਨ ਉਹ ਉਹਨਾਂ ਨੂੰ ਕੁਝ ਨਾ ਕਹਿ ਸਕੀ, ਕਿਉਂਕਿ ਪਰਿਵਾਰ ਦੀ ਹਾਲਤ ਇੰਨੀ ਕਮਜ਼ੋਰ ਸੀ ਕਿ ਉਹਨਾਂ ਦੇ ਕੋਲ ਹੋਰ ਕੋਈ ਚਾਰਾ ਨਹੀਂ ਸੀ।
ਸਮਾਂ ਬੀਤਦਾ ਗਿਆ। ਉਹਨਾਂ ਦੇ ਬਾਪੂ ਦੀ ਮੌਤ ਨੂੰ 6 ਮਹੀਨੇ ਹੋ ਚੁੱਕੇ ਸੀ। ਦੀਵਾਲੀ ਦਾ ਤਿਉਹਾਰ ਆਉਣ ਵਾਲਾ ਸੀ। ਬੱਚਿਆਂ ਦੀ ਮਾਂ ਨੇ ਸੋਚਿਆ ਕਿ ਦੀਵਾਲੀ ਦੇ ਮੌਕੇ ਦੀਵੇ ਬਣਾ ਕੇ ਵੇਚ ਦੇਵਾਂਗੇ, ਇਸ ਨਾਲ ਕਮਾਈ ਵੀ ਵਧੀਆ ਹੋ ਜਾਵੇਗੀ। ਬੱਚਿਆਂ ਦੀ ਮਾਂ ਨੇ ਦੀਵੇ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ। ਜਗਤਾਰ ਤੇ ਸਿਕੰਦਰ ਨੇ ਵੀ ਆਪਣੀ ਬੀਬੀ ਦੀ ਮਦਦ ਕੀਤੀ। ਉਹ ਸਮਝ ਗਏ ਸੀ ਕਿ ਦੀਵਾਲੀ 'ਤੇ ਦੀਵਿਆਂ ਦੀ ਸੇਲ ਚੰਗੀ ਹੋ ਜਾਂਦੀ ਹੈ ਤਾਂ ਪਰਿਵਾਰ ਦੀ ਦੀਵਾਲੀ ਵੀ ਚੰਗੀ ਰਹੇਗੀ। ਪੂਰਾ ਪਰਿਵਾਰ ਮਿਲ ਕੇ ਦਿਨ ਰਾਤ ਮਿਹਨਤ ਕਰਦਾ ਤੇ ਸੋਹਣੇ-ਸੋਹਣੇ ਦੀਵੇ ਤਿਆਰ ਕਰਨ ਵਿੱਚ ਲੱਗ ਗਏ। ਦੀਵੇ ਤਿਆਰ ਕਰਨ ਤੋਂ ਬਾਅਦ ਵੇਚਣ ਦੀ ਵਾਰੀ ਸੀ। ਘਰ ਬੈਠੇ-ਬੈਠੇ ਇੰਨੇ ਜ਼ਿਆਦਾ ਦੀਵੇ ਨਹੀਂ ਵੇਚੇ ਜਾ ਸਕਦੇ ਸੀ। ਉਹਨਾਂ ਦਾ ਬਾਪੂ ਵੀ ਬਾਜ਼ਾਰ ਵਿੱਚ ਜਾ ਕੇ ਛੋਟੀ ਜਿਹੀ ਦੁਕਾਨ ਚਲਾਉਂਦਾ ਹੁੰਦਾ ਸੀ, ਜਿੱਥੋਂ ਆਉਂਦੇ-ਜਾਂਦੇ ਲੋਕ ਉਹਨਾਂ ਦੇ ਬਣਾਏ ਹੋਏ ਦੀਵੇ ਖਰੀਦਦੇ ਹੁੰਦੇ ਸੀ। ਹੁਣ ਜਦੋਂ ਉਹਨਾਂ ਦਾ ਬਾਪੂ ਨਹੀਂ ਸੀ ਤਾਂ ਮਾਂ ਉਹਨਾਂ ਨੂੰ ਇਸ ਤਰ੍ਹਾਂ ਵੇਖ ਕੇ ਉਦਾਸ ਸੀ। ਇੱਕ ਦਿਨ ਮਾਂ ਨੇ ਆਪਣੇ ਬੱਚਿਆਂ ਨੂੰ ਕਿਹਾ, "ਬੱਚਿਓ, ਜੇਕਰ ਆਪਾਂ ਦੀਵਾਲੀ ਨੂੰ ਸਹੀ ਢੰਗ ਨਾਲ ਮਨਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਬਾਜ਼ਾਰ ਵਿੱਚ ਜਾ ਕੇ ਦੁਕਾਨ ਲਾਉਣੀ ਪਵੇਗੀ, ਤਾਂ ਕਿ ਸਾਡੇ ਬਣਾਏ ਹੋਏ ਦੀਵੇ ਵਿਕ ਸਕਣ ਅਤੇ ਅਸੀਂ ਵੀ ਖੁਸ਼ ਹੋ ਕੇ ਦੀਵਾਲੀ ਮਨਾ ਸਕੀਏ।" ਜਗਤਾਰ ਤੇ ਸਿਕੰਦਰ ਆਪਣੀ ਮਾਂ ਦੀ ਗੱਲ ਸੁਣ ਕੇ ਕਹਿਣ ਲੱਗੇ, "ਬੀਬੀ, ਤੂੰ ਠੀਕ ਕਹਿ ਰਹੀ ਹੈਂ, ਦੁਕਾਨ ਤਾਂ ਸਾਨੂੰ ਲਗਾਉਣੀ ਹੀ ਚਾਹੀਦੀ ਹੈ।" ਫਿਰ ਮਾਂ ਨੇ ਕਿਹਾ, "ਬੇਟਾ, ਆਪਾਂ ਤਾਂ ਕੁਝ ਦੀਵੇ ਲੈ ਕੇ ਚੱਲਦੇ ਹਾਂ, ਬਾਜ਼ਾਰ ਵਿੱਚ ਦੁਕਾਨ ਲਾਉਂਦੇ ਹਾਂ। ਉੱਥੇ ਕਾਫ਼ੀ ਭੀੜ ਹੋਵੇਗੀ, ਲੋਕ ਸਾਡੇ ਦੀਵੇ ਜ਼ਰੂਰ ਖਰੀਦਣਗੇ।" ਬੱਚਿਆਂ ਨੇ ਆਪਣੀ ਬੀਬੀ ਨੂੰ ਕਿਹਾ ਕਿ ਤੁਸੀਂ ਘਰ ਵਿੱਚ ਰਹਿ ਕੇ ਕੰਮ ਕਰੋ, ਅਸੀਂ ਦੋਨੋਂ ਭਰਾ ਦੁਕਾਨ ਲਗਾ ਲੈਂਦੇ ਹਾਂ। ਤੁਸੀਂ ਚਿੰਤਾ ਨਾ ਕਰੋ, ਅਸੀਂ ਚੰਗੇ ਦੀਵੇ ਵੇਚ ਕੇ ਵਾਪਸ ਆਵਾਂਗੇ। ਇਸ ਤੋਂ ਬਾਅਦ ਦੋਨੋਂ ਭਰਾ ਘਰੋਂ ਦੀਵੇ ਲੈ ਕੇ ਬਾਜ਼ਾਰ ਵੱਲ ਚੱਲ ਪਏ। ਬਾਜ਼ਾਰ ਵੱਲ ਪਹੁੰਚ ਕੇ ਉਹਨਾਂ ਨੇ ਦੁਕਾਨ ਲਗਾ ਲਈ। ਦੁਕਾਨ ਲਾਉਂਦਿਆਂ ਹੀ ਦੋਨੋਂ ਬੱਚੇ ਬੈਠ ਗਏ ਅਤੇ ਆਉਣ ਜਾਣ ਵਾਲੇ ਲੋਕਾਂ ਨੂੰ ਦੇਖਣ ਲੱਗੇ। ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਦੀਵੇ ਵੇਚਣ ਦਾ ਤਰੀਕਾ ਕੀ ਹੈ। ਦੋਨੇ ਭਰਾ ਆਪਣੇ ਦੀਵਿਆਂ ਨੂੰ ਲੈ ਕੇ ਸੜਕ ਦੇ ਕਿਨਾਰੇ ਬੈਠ ਕੇ ਆਉਣ ਵਾਲੇ ਗਾਹਕਾਂ ਦਾ ਇੰਤਜ਼ਾਰ ਕਰਨ ਲੱਗੇ। ਉਹਨਾਂ ਨੂੰ ਇਹ ਸੀ ਕਿ ਕੋਈ ਨਾ ਕੋਈ ਗਾਹਕ ਆਵੇਗਾ ਤੇ ਉਹਨਾਂ ਦੇ ਦੀਵੇ ਖਰੀਦ ਲਵੇਗਾ। ਪਰ ਉਦੋਂ ਹੀ ਅਚਾਨਕ ਪੁਲਿਸ ਦੀ ਇੱਕ ਟੀਮ ਉੱਥੇ ਆਈ ਤੇ ਸੜਕ ਕਿਨਾਰੇ ਬੈਠੇ ਸਾਰੇ ਦੁਕਾਨਦਾਰਾਂ ਨੂੰ ਉੱਥੋਂ ਹਟਾ ਦਿੱਤਾ। ਜਗਤਾਰ ਤੇ ਸਿਕੰਦਰ ਨੇ ਵੇਖਿਆ ਕਿ ਪੁਲਿਸ ਵਾਲੇ ਉੱਥੋਂ ਦੁਕਾਨਾਂ ਨੂੰ ਪਿੱਛੇ ਕਰਾ ਰਹੇ ਸਨ। ਇਸ ਕਰਕੇ ਉਹ ਘਬਰਾ ਗਏ, ਕਿਉਂਕਿ ਉਹਨਾਂ ਦੀ ਮਿੱਟੀ ਦੇ ਦੀਵੇ ਬਹੁਤ ਨਾਜ਼ੁਕ ਸੀ। ਜੇਕਰ ਪੁਲਿਸ ਨੇ ਉਹਨਾਂ ਦਾ ਸਮਾਨ ਸੁੱਟ ਦਿੱਤਾ ਤਾਂ ਉਹਨਾਂ ਦੇ ਸਾਰੇ ਦੀਵੇ ਟੁੱਟ ਜਾਣਗੇ। ਇਹ ਸੋਚ ਕੇ ਦੋਨੋਂ ਭਰਾ ਛੇਤੀ-ਛੇਤੀ ਆਪਣੇ ਦੀਵਿਆਂ ਨੂੰ ਪਿੱਛੇ ਕਰਨ ਲੱਗੇ। ਪੁਲਿਸ ਵਾਲੇ ਸਾਰੇ ਦੁਕਾਨਦਾਰਾਂ ਨੂੰ ਇੱਕ ਲਾਈਨ ਵਿੱਚ ਲਾਉਣ ਦੀ ਹਦਾਇਤ ਦੇ ਰਹੇ ਸਨ, ਤਾਂ ਕਿ ਰਸਤਾ ਸਾਫ਼ ਰਹੇ ਅਤੇ ਟ੍ਰੈਫਿਕ ਦੇ ਵਿੱਚ ਕੋਈ ਰੁਕਾਵਟ ਨਾ ਆਵੇ।
ਇੰਨੇ ਵਿੱਚ ਪੁਲਿਸ ਦੀ ਟੀਮ ਦਾ ਜੋ ਹੈੱਡ ਸੀ, ਉਹ ਇੱਕ ਇੰਸਪੈਕਟਰ ਸੀ, ਉਹਨਾਂ ਬੱਚਿਆਂ ਕੋਲ ਆ ਕੇ ਰੁਕ ਗਿਆ। ਉਸਨੇ ਵੇਖਿਆ ਕਿ ਦੋ ਮਾਸੂਮ ਬੱਚੇ ਮਿੱਟੀ ਦੇ ਦੀਵੇ ਵੇਚਣ ਦੀ ਕੋਸ਼ਿਸ਼ ਕਰ ਰਹੇ ਹਨ। ਉਹਨਾਂ ਦੇ ਚਿਹਰੇ ਦੀ ਮਾਸੂਮੀਅਤ ਤੋਂ ਪਤਾ ਲੱਗਦਾ ਸੀ ਕਿ ਉਹ ਬਹੁਤ ਪਰੇਸ਼ਾਨ ਸਨ। ਇੰਸਪੈਕਟਰ ਨੇ ਬੱਚਿਆਂ ਨੂੰ ਕਿਹਾ, "ਬੱਚਿਓ, ਜੇਕਰ ਦੁਕਾਨ ਲਗਾਉਣੀ ਹੈ ਤਾਂ ਥੋੜ੍ਹਾ ਹੋਰ ਪਿੱਛੇ ਲਗਾਓ ਤਾਂ ਕਿ ਰਸਤਾ ਸਾਫ਼ ਰਹੇ।" ਇੰਸਪੈਕਟਰ ਦੀ ਗੱਲ ਸੁਣ ਕੇ ਦੋਨੇ ਬੱਚੇ ਕਹਿਣ ਲੱਗੇ, "ਸਾਹਬ ਜੀ, ਅਸੀਂ ਤਾਂ ਇੱਥੇ ਦੀਵੇ ਵੇਚਣ ਆਏ ਹਾਂ, ਇਹ ਸਾਡੇ ਲਈ ਬਹੁਤ ਜ਼ਰੂਰੀ ਨੇ।" ਉਹਨਾਂ ਦੀ ਆਵਾਜ਼ ਵਿੱਚ ਉਦਾਸੀ ਤੇ ਇਮਾਨਦਾਰੀ ਸਾਫ਼ ਝਲਕ ਰਹੀ ਸੀ। ਇੰਸਪੈਕਟਰ ਇਹ ਸੁਣ ਕੇ ਥੋੜ੍ਹਾ ਹੈਰਾਨ ਹੋਇਆ। ਉਸਨੇ ਦੋਨਾਂ ਬੱਚਿਆਂ ਵੱਲ ਵੇਖਿਆ ਤੇ ਉਹਨਾਂ ਦੀ ਹਾਲਤ ਨੂੰ ਸਮਝਣ ਦੀ ਕੋਸ਼ਿਸ਼ ਕੀਤੀ। ਉਹਨਾਂ ਬੱਚਿਆਂ ਵੱਲ ਵੇਖ ਕੇ ਇੰਸਪੈਕਟਰ ਦਾ ਦਿਲ ਪਿਘਲ ਗਿਆ। ਉਸਨੇ ਉਹਨਾਂ ਤੋਂ ਪੁੱਛਿਆ, "ਤੁਸੀਂ ਇੱਥੇ ਇਕੱਲੇ ਆਏ ਹੋ? ਤੁਹਾਡੇ ਮਾਤਾ-ਪਿਤਾ ਨਹੀਂ ਆਏ? ਤੁਹਾਡੇ ਮਾਤਾ-ਪਿਤਾ ਜੀ ਕਿੱਥੇ ਨੇ?" ਤਾਂ ਬੱਚਿਆਂ ਨੇ ਹੌਲੀ ਜਿਹੇ ਕਿਹਾ ਕਿ ਸਾਡੇ ਬਾਪੂ ਦੀ ਮੌਤ ਹੋ ਚੁੱਕੀ ਹੈ, ਹੁਣ ਸਾਡੀ ਬੀਬੀ ਦੀਵੇ ਬਣਾਉਂਦੀ ਹੈ ਅਤੇ ਅਸੀਂ ਇਹਨਾਂ ਨੂੰ ਵੇਚਣ ਆਏ ਹਾਂ ਤਾਂ ਕਿ ਅਸੀਂ ਵੀ ਦੀਵਾਲੀ ਮਨਾ ਸਕੀਏ। ਦੋਨੇ ਭਰਾਵਾਂ ਦੇ ਮਾਸੂਮ ਜਵਾਬ ਨੇ ਪੁਲਿਸ ਅਧਿਕਾਰੀ ਨੂੰ ਗਹਿਰਾਈ ਨਾਲ ਸੋਚਣ ਲਈ ਮਜਬੂਰ ਕਰ ਦਿੱਤਾ। ਜਦੋਂ ਬੱਚਿਆਂ ਨੇ ਕਿਹਾ ਕਿ ਉਹਨਾਂ ਦੇ ਪਿਤਾ ਇਸ ਦੁਨੀਆ ਵਿੱਚ ਨਹੀਂ ਹਨ, ਤਾਂ ਉਹਨਾਂ ਦੀ ਦੀਵਾਲੀ ਇਹਨਾਂ ਦੀਵਿਆਂ ਨੂੰ ਵੇਚਣ 'ਤੇ ਨਿਰਭਰ ਕਰਦੀ ਹੈ, ਪੁਲਿਸ ਵਾਲੇ ਦਾ ਦਿਲ ਵੀ ਪਿਘਲ ਗਿਆ। ਬੱਚਿਆਂ ਦੀ ਹਾਲਤ ਵੇਖ ਕੇ ਉੱਥੇ ਖੜ੍ਹੇ ਬਾਕੀ ਪੁਲਿਸ ਕਰਮੀਆਂ ਦਾ ਧਿਆਨ ਵੀ ਉਹਨਾਂ ਵੱਲ ਖਿੱਚਿਆ ਗਿਆ। ਪੁਲਿਸ ਅਧਿਕਾਰੀ ਨੇ ਉਹਨਾਂ ਦੀਆਂ ਗੱਲਾਂ ਨੂੰ ਸੁਣਿਆ ਤੇ ਕਹਿਣ ਲੱਗਾ, "ਠੀਕ ਹੈ ਬੇਟਾ, ਅਸੀਂ ਵੀ ਤੁਹਾਡੀ ਦੀਵਾਲੀ ਮਨਾਉਣ ਵਿੱਚ ਮਦਦ ਕਰਾਂਗੇ।" ਪੁਲਿਸ ਵਾਲਿਆਂ ਨੇ ਬੱਚਿਆਂ ਤੋਂ ਦੀਵੇ ਖਰੀਦੇ ਅਤੇ ਉਹਨਾਂ ਨੂੰ ਪੈਸੇ ਦੇ ਦਿੱਤੇ। ਇਹ ਵੇਖ ਕੇ ਦੋਨੋਂ ਭਰਾ ਬਹੁਤ ਖੁਸ਼ ਹੋ ਗਏ। ਬਹੁਤ ਸਾਰੇ ਦੀਵੇ ਪੁਲਿਸ ਵਾਲਿਆਂ ਨੇ ਖਰੀਦ ਲਏ, ਪਰ ਜੋ ਬਚ ਗਏ ਉਹਨਾਂ ਨੂੰ ਵੇਚਣ ਲਈ ਉਹ ਅਧਿਕਾਰੀ ਦੁਕਾਨ 'ਤੇ ਖੜ੍ਹੇ ਹੋ ਕੇ ਆਵਾਜ਼ਾਂ ਲਾਉਣ ਲੱਗੇ, "ਸਭ ਤੋਂ ਵਧੀਆ ਦੀਵੇ ਤੁਸੀਂ ਇੱਥੋਂ ਖਰੀਦੋ, ਸਭ ਤੋਂ ਵਧੀਆ ਦੀਵੇ ਇੱਥੇ ਮਿਲਣਗੇ। ਇਹਨਾਂ ਬੱਚਿਆਂ ਦੀ ਮਦਦ ਕਰੋ, ਇਹਨਾਂ ਤੋਂ ਦੀਵੇ ਖਰੀਦੋ।" ਇਹ ਵੇਖ ਕੇ ਬਾਜ਼ਾਰ ਵਿੱਚ ਖੜ੍ਹੇ ਲੋਕ ਵੀ ਹੈਰਾਨ ਹੋ ਗਏ ਸਨ। ਸਾਰੇ ਇੱਕ ਦੂਜੇ ਨੂੰ ਪੁੱਛਣ ਲੱਗੇ ਕਿ ਆਖਰ ਇੱਥੇ ਕੀ ਹੋ ਰਿਹਾ ਹੈ? ਤਾਂ ਉੱਥੇ ਖੜ੍ਹੇ ਪੁਲਿਸ ਕਰਮੀ ਨੇ ਉਹਨਾਂ ਦੀ ਪੂਰੀ ਕਹਾਣੀ ਸੁਣਾਈ ਕਿ ਬੱਚੇ ਆਪਣੇ ਪਰਿਵਾਰ ਲਈ ਦੀਵਾਲੀ ਮਨਾਉਣ ਲਈ ਸੰਘਰਸ਼ ਕਰ ਰਹੇ ਹਨ। ਇਹ ਸੁਣ ਕੇ ਬਾਜ਼ਾਰ ਦੇ ਲੋਕਾਂ ਵਿੱਚ ਜੋਸ਼ ਭਰ ਆਇਆ। ਉਹਨਾਂ ਨੇ ਤੁਰੰਤ ਆ ਕੇ ਬੱਚਿਆਂ ਤੋਂ ਦੀਵੇ ਖਰੀਦਣੇ ਸ਼ੁਰੂ ਕਰ ਦਿੱਤੇ। ਕੁਝ ਹੀ ਮਿੰਟਾਂ ਸਕਿੰਟਾਂ ਵਿੱਚ ਸਾਰੇ ਦੀਵੇ ਵਿਕ ਗਏ ਅਤੇ ਉਹਨਾਂ ਬੱਚਿਆਂ ਕੋਲ ਉਮੀਦ ਤੋਂ ਜ਼ਿਆਦਾ ਪੈਸੇ ਆ ਗਏ। ਉਹਨਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸੀ। ਇਸ ਤੋਂ ਬਾਅਦ ਇੰਸਪੈਕਟਰ ਨੇ ਆਪਣੇ ਜਵਾਨਾਂ ਨੂੰ ਕਿਹਾ, "ਚਲੋ ਹੁਣ ਇਹਨਾਂ ਬੱਚਿਆਂ ਦੀ ਦੀਵਾਲੀ ਨੂੰ ਪੂਰੀ ਤਰ੍ਹਾਂ ਹੀ ਖਾਸ ਬਣਾਉਂਦੇ ਹਾਂ।"
ਉਹ ਬਾਜ਼ਾਰ ਵਿੱਚੋਂ ਮਠਿਆਈਆਂ ਤੇ ਪਟਾਕੇ ਲੈ ਆਏ ਅਤੇ ਬੱਚਿਆਂ ਨੂੰ ਗਿਫਟ ਕੀਤੇ। ਪੁਲਿਸ ਵਾਲਿਆਂ ਦੀ ਦਿਆਲਤਾ ਤੇ ਇਨਸਾਨੀਅਤ ਨੇ ਨਾ ਕੇਵਲ ਉਹਨਾਂ ਬੱਚਿਆਂ ਦੀ ਦੀਵਾਲੀ ਨੂੰ ਖਾਸ ਬਣਾ ਦਿੱਤਾ ਸੀ, ਸਗੋਂ ਪੂਰੇ ਬਾਜ਼ਾਰ ਤੇ ਪਿੰਡ ਵਿੱਚ ਇੱਕ ਮਿਸਾਲ ਵੀ ਕਾਇਮ ਕਰ ਦਿੱਤੀ ਸੀ। ਪੁਲਿਸ ਵਾਲਿਆਂ ਨੇ ਕਿਹਾ, "ਲਓ ਬੱਚਿਓ, ਘਰ-ਘਰ ਜਾਓ, ਘਰ ਜਾਓ, ਤੁਹਾਡੀ ਦੀਵਾਲੀ ਹੈ। ਜੇਕਰ ਕਦੀ ਕੋਈ ਪਰੇਸ਼ਾਨੀ ਹੋਵੇ ਤਾਂ ਸਾਨੂੰ ਜ਼ਰੂਰ ਦੱਸਿਓ।" ਬੱਚਿਆਂ ਦੀਆਂ ਅੱਖਾਂ ਵਿੱਚ ਚਮਕ ਆ ਗਈ। ਪੁਲਿਸ ਵਾਲਿਆਂ ਦਾ ਇਹ ਵਤੀਰਾ ਵੇਖ ਕੇ ਉੱਥੇ ਮੌਜੂਦ ਸਾਰੇ ਲੋਕ ਭਾਵੁਕ ਹੋ ਗਏ। ਬਾਜ਼ਾਰ ਵਿੱਚ ਖੜ੍ਹੇ ਲੋਕਾਂ ਨੇ ਪੁਲਿਸ ਵਾਲਿਆਂ ਦੀ ਖੂਬ ਤਾਰੀਫ਼ ਕੀਤੀ ਤੇ ਕਿਹਾ ਕਿ ਪੁਲਿਸ ਵਾਲੇ ਹੋਣ ਤਾਂ ਇਹੋ ਜਿਹੇ, ਜੋ ਸੱਚੀ ਸਮਾਜ ਦੇ ਲਈ ਸੇਵਾ ਦੇ ਲਈ ਖੜ੍ਹੇ ਹੋਣ। ਇਸ ਤੋਂ ਬਾਅਦ ਪੁਲਿਸ ਵਾਲੇ ਵੀ ਆਪਣੇ ਥਾਣੇ ਵਾਪਸ ਚਲੇ ਗਏ, ਪਰ ਇਸ ਘਟਨਾ ਦੀ ਖ਼ਬਰ ਪੂਰੇ ਪਿੰਡ ਅਤੇ ਇਲਾਕੇ ਵਿੱਚ ਫੈਲ ਗਈ। ਹਰ ਕੋਈ ਇਹ ਜਾਣ ਕੇ ਹੈਰਾਨ ਅਤੇ ਖੁਸ਼ ਸੀ ਕਿ ਪੁਲਿਸ ਵਾਲਿਆਂ ਨੇ ਕਿਵੇਂ ਦੋ ਮਾਸੂਮ ਬੱਚਿਆਂ ਦੀ ਮਦਦ ਕੀਤੀ ਸੀ। ਸਥਾਨਕ ਲੋਕ ਪੁਲਿਸ ਵਾਲਿਆਂ ਦੀ ਬੱਚਿਆਂ ਲਈ ਕੀਤੀ ਮਦਦ ਤੋਂ ਪ੍ਰਭਾਵਿਤ ਹੋ ਕੇ ਦੀਵੇ ਲੈ ਕੇ ਪੁਲਿਸ ਸਟੇਸ਼ਨ ਪਹੁੰਚ ਗਏ ਤੇ ਪੁਲਿਸ ਵਾਲਿਆਂ ਦੇ ਨਾਲ ਦੀਵਾਲੀ ਮਨਾਉਣ ਦਾ ਫੈਸਲਾ ਕੀਤਾ। ਉਹ ਮਠਿਆਈਆਂ ਤੇ ਪਟਾਕੇ ਵੀ ਲੈ ਗਏ ਸਨ। ਪਿੰਡ ਵਾਲਿਆਂ ਨੇ ਪੁਲਿਸ ਵਾਲਿਆਂ ਨੂੰ ਢੇਰ ਸਾਰੀਆਂ ਮਠਿਆਈਆਂ ਤੇ ਮੁਬਾਰਕਾਂ ਦਿੱਤੀਆਂ। ਪਿੰਡ ਵਾਲੇ ਲੋਕ ਅਤੇ ਪੁਲਿਸ ਵਾਲੇ ਮਿਲ ਕੇ ਥਾਣੇ ਨੂੰ ਦੀਵਿਆਂ ਨਾਲ ਸਜਾਉਣ ਲੱਗੇ ਤੇ ਥਾਣੇ ਦੇ ਚਾਰੇ ਪਾਸੇ ਦੀਵੇ ਜਗਣ ਲੱਗੇ ਤੇ ਉਹਨਾਂ ਦਾ ਮਾਹੌਲ ਬੇਹੱਦ ਖਾਸ ਸੀ। ਇਹ ਨਜ਼ਾਰਾ ਵੇਖ ਕੇ ਥਾਣਾ ਇੰਚਾਰਜ, ਜਿਨ੍ਹਾਂ ਨੇ ਬੱਚਿਆਂ ਦੇ ਲਈ ਦੀਵੇ ਵੇਚਣ ਵਿੱਚ ਮਦਦ ਕੀਤੀ ਸੀ, ਇੱਕਦਮ ਭਾਵੁਕ ਹੋ ਗਏ। ਉਹਨਾਂ ਦੀਆਂ ਅੱਖਾਂ ਨਮ ਹੋ ਗਈਆਂ। ਉਸ ਪਰਸਨ ਦਾ ਨਾਂ ਨੈਬ ਸਿੰਘ ਸੀ। ਨੈਬ ਸਿੰਘ ਨੂੰ ਪੁਲਿਸ ਦੀ ਨੌਕਰੀ ਕਰਦੇ ਨੂੰ ਕਈ ਸਾਲ ਹੋ ਗਏ ਸਨ, ਪਰ ਇੰਨਾ ਮਾਣ ਉਹਨਾਂ ਨੂੰ ਪਹਿਲੀ ਵਾਰ ਮਿਲਿਆ ਸੀ। ਨੈਬ ਸਿੰਘ ਨੇ ਫੋਨ ਕਰਕੇ ਆਪਣੇ ਪਰਿਵਾਰ ਵਾਲਿਆਂ ਨੂੰ ਦੀਵਾਲੀ ਦੀਆਂ ਮੁਬਾਰਕਾਂ ਦਿੱਤੀਆਂ ਅਤੇ ਉਹਨਾਂ ਨੂੰ ਵੀਡੀਓ ਕਾਲ 'ਤੇ ਦਿਖਾਇਆ ਕਿ ਉੱਥੋਂ ਦੇ ਲੋਕ ਸਾਡੇ ਨਾਲ ਮਿਲ ਕੇ ਦੀਵਾਲੀ ਮਨਾ ਰਹੇ ਹਨ। ਅਗਲੇ ਦਿਨ ਨੈਬ ਸਿੰਘ ਥਾਣੇ ਤੋਂ ਨਿਕਲਿਆ ਅਤੇ ਉਹਨਾਂ ਬੱਚਿਆਂ ਦੇ ਘਰ ਚਲਿਆ ਗਿਆ। ਉਹਨਾਂ ਨੇ ਪਹਿਲਾਂ ਹੀ ਪਤਾ ਕਰ ਲਿਆ ਸੀ ਕਿ ਉਹ ਬੱਚੇ ਤੇ ਉਹਨਾਂ ਦਾ ਪਰਿਵਾਰ ਕਿੱਥੇ ਰਹਿੰਦਾ ਹੈ। ਪਿੰਡ ਵਿੱਚ ਪੁੱਛਦੇ-ਪੁੱਛਦੇ ਉਹ ਉਹਨਾਂ ਦੇ ਘਰ ਤੱਕ ਪਹੁੰਚਿਆ। ਉੱਥੇ ਪਹੁੰਚ ਕੇ ਨੈਬ ਸਿੰਘ ਨੇ ਉਸ ਪਰਿਵਾਰ ਦੀ ਸਥਿਤੀ ਬਾਰੇ ਪੂਰੀ ਜਾਣਕਾਰੀ ਲਈ। ਉਸ ਨੂੰ ਪਤਾ ਲੱਗਿਆ ਕਿ ਉਸ ਪਰਿਵਾਰ ਵਿੱਚ ਸਿਰਫ਼ ਇੱਕ ਵਿਅਕਤੀ ਕਮਾਉਣ ਵਾਲਾ ਸੀ, ਜਿਸ ਦੀ ਮੌਤ ਹੋ ਗਈ ਹੈ। ਉਸ ਤੋਂ ਬਾਅਦ ਇਹ ਪਰਿਵਾਰ ਪਰੇਸ਼ਾਨੀਆਂ ਵਿੱਚ ਘਿਰ ਗਿਆ। ਬੱਚਿਆਂ ਦੀ ਪੜ੍ਹਾਈ ਵੀ ਇਸੇ ਕਾਰਨ ਰੁਕ ਚੁੱਕੀ ਸੀ। ਨੈਬ ਸਿੰਘ ਨੇ ਇਹ ਜਾਣਨ ਤੋਂ ਬਾਅਦ ਉਸ ਦੀ ਮਦਦ ਕਰਨ ਦਾ ਫੈਸਲਾ ਕੀਤਾ। ਉਸ ਨੇ ਬੱਚਿਆਂ ਦੀ ਮਾਂ ਲਈ ਉਸੇ ਘਰ ਵਿੱਚ ਛੋਟੀ ਜਿਹੀ ਦੁਕਾਨ ਦਾ ਪ੍ਰਬੰਧ ਕੀਤਾ ਤੇ ਕਿਹਾ, "ਤੁਸੀਂ ਇਸ ਦੁਕਾਨ ਨੂੰ ਚਲਾਓ। ਇਸ ਨਾਲ ਤੁਹਾਨੂੰ ਆਮਦਨ ਹੋਵੇਗੀ ਤੇ ਤੁਸੀਂ ਆਪਣੇ ਪਰਿਵਾਰ ਨੂੰ ਵੀ ਸੰਭਾਲ ਸਕੋਗੇ।"
ਉਸਨੇ ਬੱਚਿਆਂ ਦੇ ਲਈ ਵੀ ਖਾਸ ਇੰਤਜ਼ਾਮ ਕੀਤੇ। ਬੱਚਿਆਂ ਦੀ ਮਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਬੱਚਿਆਂ ਨੂੰ ਸਕੂਲ ਭੇਜੋ, ਉਹਨਾਂ ਦੀ ਪੜ੍ਹਾਈ ਲਿਖਾਈ ਦਾ ਪੂਰਾ ਖਰਚਾ ਮੈਂ ਆਪੇ ਚੁੱਕਾਂਗਾ। ਤੁਹਾਨੂੰ ਕਿਸੇ ਵੀ ਚੀਜ਼ ਦੀ ਚਿੰਤਾ ਕਰਨ ਦੀ ਲੋੜ ਨਹੀਂ ਆ। ਹੁਣ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਹੋਵੇਗੀ। ਨੈਬ ਸਿੰਘ ਨੇ ਜਗਤਾਰ ਤੇ ਸਿਕੰਦਰ ਦੀ ਸਕੂਲ ਵਿੱਚ ਐਡਮਿਸ਼ਨ ਕਰਵਾ ਦਿੱਤੀ ਤੇ ਉਹਨਾਂ ਦੀ ਫੀਸ ਆਪ ਭਰਦਾ ਰਿਹਾ। ਸਮੇਂ ਦੇ ਨਾਲ ਹੌਲੀ-ਹੌਲੀ ਜਗਤਾਰ ਤੇ ਸਿਕੰਦਰ ਦੀ ਮਾਂ ਦੀ ਦੁਕਾਨ ਵੀ ਚੰਗੀ ਚੱਲਣ ਲੱਗੀ। ਉਹਨਾਂ ਦੇ ਦਿਨ ਚੰਗੇ ਆਉਣ ਲੱਗੇ। ਇਸੇ ਦੌਰਾਨ ਨੈਬ ਸਿੰਘ ਕਈ ਵਾਰ ਉਹਨਾਂ ਦੇ ਘਰ ਆਇਆ ਅਤੇ ਉਹਨਾਂ ਦੀ ਆਰਥਿਕ ਮਦਦ ਤੋਂ ਇਲਾਵਾ ਦੁਕਾਨ ਚਲਾਉਣ ਦੇ ਨਵੇਂ ਤਰੀਕੇ ਵੀ ਦੱਸਦਾ ਰਿਹਾ। ਜਗਤਾਰ ਤੇ ਸਿਕੰਦਰ ਪੜ੍ਹਾਈ ਦੇ ਨਾਲ-ਨਾਲ ਆਪਣੀ ਮਾਂ ਦੀ ਦੁਕਾਨ ਚਲਾਉਣ ਵਿੱਚ ਮਦਦ ਕਰਦੇ ਰਹੇ। ਇੱਕ ਦਿਨ ਜਗਤਾਰ ਤੇ ਸਿਕੰਦਰ ਦੀ ਮਾਂ ਨੇ ਨੈਬ ਸਿੰਘ ਨੂੰ ਕਿਹਾ ਕਿ ਹੁਣ ਤੁਹਾਨੂੰ ਪੈਸੇ ਦੇਣ ਦੀ ਕੋਈ ਲੋੜ ਨਹੀਂ ਆ, ਅਸੀਂ ਖੁਦ ਆਪਣੀ ਮਿਹਨਤ ਨਾਲ ਬੱਚਿਆਂ ਦੀ ਫੀਸ ਭਰ ਸਕਦੇ ਹਾਂ। ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਸਾਡੇ 'ਤੇ ਬਹੁਤ ਵੱਡਾ ਅਹਿਸਾਨ ਕੀਤਾ। ਨੈਬ ਸਿੰਘ ਨੇ ਹੱਸਦੇ ਹੋਏ ਕਿਹਾ, ਇਸ ਵਿੱਚ ਅਹਿਸਾਨ ਵਾਲੀ ਕੋਈ ਗੱਲ ਨਹੀਂ, ਅਸੀਂ ਇਨਸਾਨ ਹਾਂ ਤੇ ਇਨਸਾਨੀਅਤ ਦੇ ਨਾਤੇ ਇਹ ਸਾਡਾ ਫਰਜ਼ ਬਣਦਾ ਹੈ। ਹੁਣ ਬੱਚੇ ਸਕੂਲ ਵਿੱਚ ਪੜ੍ਹਾਈ ਕਰ ਰਹੇ ਸੀ ਤੇ ਉਹਨਾਂ ਦੇ ਦਿਮਾਗ ਵਿੱਚ ਪੁਲਿਸ ਦੀ ਇੱਕ ਬਹੁਤ ਚੰਗੀ ਛਵੀ ਬਣ ਗਈ ਸੀ। ਇਸੇ ਵਜ੍ਹਾ ਨਾਲ ਦੋਨੋਂ ਭਰਾ ਵੀ ਪੁਲਿਸ ਅਫ਼ਸਰ ਬਣਨਾ ਚਾਹੁੰਦੇ ਸੀ। ਵੱਡਾ ਭਰਾ ਜਗਤਾਰ ਦਿਨ-ਰਾਤ ਮਿਹਨਤ ਕਰਦਾ, ਸਿਕੰਦਰ ਵੀ ਇਸ ਦਾ ਸਾਥ ਦਿੰਦਾ। ਅੱਜ ਵੀ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਵਾਰ-ਵਾਰ ਨੈਬ ਸਿੰਘ ਦਾ ਚਿਹਰਾ ਆਉਂਦਾ, ਜਦੋਂ ਉਸਨੇ ਉਹਨਾਂ ਦੇ ਦੀਵੇ ਦੁਕਾਨ 'ਤੇ ਉਹਨਾਂ ਨਾਲ ਖੜ੍ਹੇ ਹੋ ਕੇ ਵੇਚੇ ਸੀ। ਸਮਾਂ ਆਪਣੀ ਚਾਲ ਚੱਲਦਾ ਗਿਆ। ਨੈਬ ਸਿੰਘ ਦੀ ਬਦਲੀ ਕਿਸੇ ਹੋਰ ਜਗ੍ਹਾ ਦੀ ਹੋ ਗਈ। ਜਗਤਾਰ ਤੇ ਸਿਕੰਦਰ ਵੀ ਵੱਡੇ ਹੋ ਗਏ ਅਤੇ ਪੁਲਿਸ ਦੀ ਭਰਤੀ ਦੇ ਲਈ ਅਰਜ਼ੀ ਦੇਣ ਲੱਗੇ। ਕੁਝ ਸਮੇਂ ਬਾਅਦ ਜਗਤਾਰ ਦਾ ਸੁਪਨਾ ਪੂਰਾ ਹੋ ਗਿਆ ਸੀ ਅਤੇ ਹੁਣ ਉਹ ਵੱਡਾ ਇੰਸਪੈਕਟਰ ਬਣ ਗਿਆ ਸੀ। ਉਸ ਦੀ ਮਾਂ ਦੇ ਲਈ ਇਹ ਬਹੁਤ ਵੱਡੀ ਗੱਲ ਸੀ, ਕਿਉਂਕਿ ਉਸਨੇ ਕਦੇ ਵੀ ਨਹੀਂ ਸੋਚਿਆ ਸੀ ਕਿ ਉਸ ਦਾ ਪੁੱਤਰ ਵੀ ਵੱਡਾ ਅਫ਼ਸਰ ਬਣ ਸਕਦਾ ਹੈ ਤੇ ਸਮਾਜ ਵਿੱਚ ਸਾਰੇ ਲੋਕ ਉਸ ਦੀ ਇੱਜ਼ਤ ਕਰਦੇ ਸੀ। ਉਸ ਤੋਂ ਬਾਅਦ ਜਗਤਾਰ ਟ੍ਰੇਨਿੰਗ ਲਈ ਚਲਾ ਗਿਆ। ਜਦੋਂ ਉਸ ਦੀ ਟ੍ਰੇਨਿੰਗ ਪੂਰੀ ਹੋਈ ਤਾਂ ਉਸ ਨੂੰ ਇੱਕ ਥਾਣੇ ਵਿੱਚ ਪੋਸਟਿੰਗ ਮਿਲ ਗਈ। ਜਿਵੇਂ ਹੀ ਉਸ ਦੀ ਪੋਸਟਿੰਗ ਹੁੰਦੀ ਹੈ, ਉਸ ਤੋਂ ਤੁਰੰਤ ਬਾਅਦ ਉਸ ਨੂੰ ਨੈਬ ਸਿੰਘ ਦੀ ਯਾਦ ਆਉਂਦੀ ਹੈ, ਜਿਸ ਦੀ ਮਦਦ ਨਾਲ ਇਹ ਸਭ ਕੁਝ ਹੋਇਆ ਸੀ। ਜਗਤਾਰ ਨੇ ਫੈਸਲਾ ਲਿਆ ਕਿ ਹੁਣ ਉਹ ਨੈਬ ਸਿੰਘ ਨੂੰ ਮਿਲਣ ਜ਼ਰੂਰ ਆਵੇਗਾ। ਜਗਤਾਰ ਆਪਣੀ ਡਿਊਟੀ 'ਤੇ ਗਿਆ ਅਤੇ ਉੱਥੋਂ ਪੁਰਾਣੇ ਰਿਕਾਰਡ ਵਿੱਚੋਂ ਨੈਬ ਸਿੰਘ ਦਾ ਪਤਾ ਲੱਭਣ ਲੱਗਿਆ। ਕੁਝ ਸਮੇਂ ਬਾਅਦ ਉਸ ਨੂੰ ਪਤਾ ਮਿਲ ਗਿਆ ਸੀ। ਹੁਣ ਜਗਤਾਰ ਪੂਰੀ ਵਰਦੀ ਪਾ ਕੇ ਨੈਬ ਸਿੰਘ ਨੂੰ ਸਰਪ੍ਰਾਈਜ਼ ਦੇਣ ਲਈ ਉਸ ਦੇ ਘਰ ਵੱਲ ਚਲਾ ਗਿਆ।
ਰਿਕਾਰਡ ਦੇ ਹਿਸਾਬ ਨਾਲ ਨੈਬ ਸਿੰਘ ਹੁਣ ਰਿਟਾਇਰ ਹੋ ਚੁੱਕਿਆ ਸੀ ਅਤੇ ਆਪਣੇ ਘਰ ਹੀ ਹੋਵੇਗਾ। ਉਹ ਖੁਸ਼ੀ-ਖੁਸ਼ੀ ਉਸਦੇ ਘਰ ਵੱਲ ਪਹੁੰਚਦਾ ਹੈ ਤੇ ਦਰਵਾਜ਼ੇ 'ਤੇ ਜਾ ਕੇ ਆਵਾਜ਼ ਲਗਾਉਂਦਾ ਹੈ। ਫਿਰ ਉਹ ਖੁਸ਼ੀ-ਖੁਸ਼ੀ ਘਰ ਵੱਲ ਵੇਖਦਾ ਹੈ। ਕੁਝ ਸਮੇਂ ਬਾਅਦ ਇੱਕ ਆਦਮੀ ਅੰਦਰੋਂ ਆਉਂਦਾ ਹੈ ਤੇ ਪੁੱਛਦਾ ਹੈ ਕਿ ਤੁਹਾਨੂੰ ਕਿਸ ਨੂੰ ਮਿਲਣਾ ਹੈ? ਜਗਤਾਰ ਸਿੰਘ ਜਵਾਬ ਦਿੰਦਾ ਹੈ ਕਿ ਮੈਂ ਨੈਬ ਸਿੰਘ ਨੂੰ ਮਿਲਣਾ ਹੈ, ਮੈਨੂੰ ਉਹਨਾਂ ਨਾਲ ਬਹੁਤ ਹੀ ਜ਼ਰੂਰੀ ਕੰਮ ਹੈ। ਦਰਵਾਜ਼ਾ ਖੋਲ੍ਹਣ ਵਾਲਾ ਆਦਮੀ ਉਸ ਨੂੰ ਘਰ ਦੇ ਅੰਦਰ ਲੈ ਜਾਂਦਾ ਹੈ। ਜਗਤਾਰ ਉਸ ਦੇ ਨਾਲ ਘਰ ਦੇ ਅੰਦਰ ਚਲਿਆ ਜਾਂਦਾ ਹੈ ਅਤੇ ਥੋੜ੍ਹੀ ਦੇਰ ਬਾਅਦ ਉਹ ਆਦਮੀ ਉਸ ਨੂੰ ਇੱਕ ਕਮਰੇ ਵੱਲ ਇਸ਼ਾਰਾ ਕਰਦਾ ਕਹਿੰਦਾ ਹੈ ਕਿ ਇੱਥੇ ਹਨ ਨੈਬ ਸਿੰਘ ਜੀ, ਤੁਸੀਂ ਉਹਨਾਂ ਨੂੰ ਅੰਦਰ ਜਾ ਕੇ ਮਿਲ ਸਕਦੇ ਹੋ। ਜਗਤਾਰ ਹੌਲੀ-ਹੌਲੀ ਕਮਰੇ ਵਿੱਚ ਦਾਖਲ ਹੁੰਦਾ ਹੈ। ਅੰਦਰ ਕੀ ਵੇਖਦਾ ਹੈ ਕਿ ਇੱਕ ਬਜ਼ੁਰਗ ਆਦਮੀ ਬੈੱਡ 'ਤੇ ਪਿਆ ਹੋਇਆ ਸੀ, ਜੋ ਹਿੱਲਣ-ਜੁਲਣ ਦੇ ਬਿਲਕੁਲ ਸਮਰੱਥ ਨਹੀਂ ਸੀ। ਨੈਬ ਸਿੰਘ ਨੂੰ ਇਸ ਤਰ੍ਹਾਂ ਦੀ ਹਾਲਤ ਵਿੱਚ ਦੇਖ ਕੇ ਜਗਤਾਰ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗੇ। ਇਹ ਗੱਲ ਨੈਬ ਸਿੰਘ ਵੀ ਨੋਟਿਸ ਕਰ ਲੈਂਦਾ ਹੈ। ਨੈਬ ਸਿੰਘ ਕਹਿੰਦਾ ਹੈ ਕਿ ਭਾਈ, ਤੂੰ ਕੌਣ ਹੈ ਤੇ ਇਸ ਤਰ੍ਹਾਂ ਖੜ੍ਹਾ ਹੋ ਕੇ ਰੋ ਕਿਉਂ ਰਿਹਾ ਹੈ? ਜਗਤਾਰ ਜਵਾਬ ਦਿੰਦਾ ਹੈ ਕਿ ਸਰ, ਤੁਸੀਂ ਮੈਨੂੰ ਨਹੀਂ ਪਹਿਚਾਣਿਆ? ਮੈਂ ਉਹੀ ਛੋਟਾ ਜਿਹਾ ਮੁੰਡਾ ਹਾਂ ਜਿਸ ਦੇ ਦੀਵੇ ਵੇਚਣ ਲਈ ਇੱਕ ਦਿਨ ਤੁਸੀਂ ਵਰਦੀ ਵਿੱਚ ਖੜ੍ਹੇ ਹੋ ਕੇ ਦੁਕਾਨ 'ਤੇ ਉੱਚੀ-ਉੱਚੀ ਆਵਾਜ਼ਾਂ ਲਗਾ ਕੇ ਬਾਜ਼ਾਰ ਵਿੱਚ ਮਦਦ ਕੀਤੀ ਸੀ। ਇਹ ਸੁਣ ਕੇ ਨੈਬ ਸਿੰਘ ਦੀਆਂ ਅੱਖਾਂ ਵੀ ਨਮ ਹੋ ਗਈਆਂ। ਨੈਬ ਸਿੰਘ ਨੇ ਇਸ਼ਾਰੇ ਨਾਲ ਜਗਤਾਰ ਨੂੰ ਕੋਲ ਬੁਲਾਇਆ ਅਤੇ ਉਸ ਦੇ ਗਲ ਲੱਗ ਕੇ ਰੋਣ ਲੱਗ ਪਿਆ। ਥੋੜ੍ਹੀ ਦੇਰ ਬਾਅਦ ਮਾਹੌਲ ਸ਼ਾਂਤ ਹੋਇਆ ਤਾਂ ਨੈਬ ਸਿੰਘ ਅਤੇ ਜਗਤਾਰ ਗੱਲਾਂ ਕਰਨ ਲੱਗ ਗਏ। ਜਗਤਾਰ ਨੇ ਪੁੱਛਿਆ, ਸਰ, ਤੁਸੀਂ ਬਿਲਕੁਲ ਵੀ ਨਹੀਂ ਉੱਠ ਸਕਦੇ? ਤੁਹਾਨੂੰ ਕੀ ਹੋਇਆ? ਕਿਸ ਵਜ੍ਹਾ ਕਰਕੇ ਤੁਹਾਡੀ ਇਸ ਤਰ੍ਹਾਂ ਦੀ ਹਾਲਤ ਹੋ ਗਈ? ਤਾਂ ਨੈਬ ਸਿੰਘ ਦੀਆਂ ਅੱਖਾਂ ਫਿਰ ਨਮ ਹੋਣ ਲੱਗੀਆਂ। ਉਹ ਕਿਸੇ ਤਰ੍ਹਾਂ ਆਪਣੇ ਹੰਝੂਆਂ ਨੂੰ ਰੋਕ ਕੇ ਜਗਤਾਰ ਤੋਂ ਪੁੱਛਦਾ ਹੈ, ਬੇਟਾ, ਮੇਰੀ ਛੱਡ, ਤੂੰ ਇਹ ਦੱਸ ਕਿ ਤੂੰ ਸੱਚੀਂ ਅਫਸਰ ਬਣ ਗਿਆ ਹੈ ਜਾਂ ਫਿਰ ਵੈਸੇ ਹੀ ਵਰਦੀ ਪਾਈ ਖੜ੍ਹਾ ਹੈ? ਜਗਤਾਰ ਨੇ ਆਪਣੀ ਪੂਰੀ ਕਹਾਣੀ ਨੈਬ ਸਿੰਘ ਨੂੰ ਦੱਸੀ ਤੇ ਕਿਹਾ, ਸਰ, ਮੈਂ ਸੱਚੀਂ ਅਫਸਰ ਬਣ ਗਿਆ ਹਾਂ। ਜਿਸ ਦਿਨ ਤੁਸੀਂ ਮੇਰੀ ਮਦਦ ਕੀਤੀ ਸੀ, ਮੈਂ ਉਸ ਦਿਨ ਹੀ ਸੋਚ ਰਿਹਾ ਸੀ ਕਿ ਮੈਂ ਵੀ ਵੱਡਾ ਹੋ ਕੇ ਤੁਹਾਡੇ ਵਾਂਗ ਇਮਾਨਦਾਰ ਪੁਲਿਸ ਅਫਸਰ ਬਣਾਂਗਾ। ਮੈਂ ਟ੍ਰੇਨਿੰਗ ਤੋਂ ਬਾਅਦ ਸਿੱਧਾ ਤੁਹਾਡੇ ਕੋਲ ਆਇਆ ਹਾਂ, ਪਰ ਤੁਹਾਡੀ ਇਹ ਹਾਲਤ ਵੇਖ ਕੇ ਮੈਨੂੰ ਬਹੁਤ ਦੁੱਖ ਹੋਇਆ। ਤੁਸੀਂ ਦੱਸੋ, ਤੁਹਾਡੇ ਨਾਲ ਕੀ ਹੋਇਆ? ਨੈਬ ਸਿੰਘ ਨੇ ਆਪਣੀ ਪੂਰੀ ਕਹਾਣੀ ਜਗਤਾਰ ਨੂੰ ਦੱਸੀ ਤੇ ਉਸਨੇ ਕਿਹਾ ਕਿ ਬੇਟਾ, ਮੈਂ ਤਾਂ ਪੁਲਿਸ ਵਿੱਚ ਕੰਮ ਕਰਦਾ ਸੀ। ਮੇਰੇ ਪਰਿਵਾਰ ਵਿੱਚ ਮੇਰੀ ਪਤਨੀ ਤੇ ਇੱਕ ਬੱਚਾ ਸੀ। ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸੀ। ਸਾਰੇ ਵਧੀਆ ਜੀਵਨ ਬਤੀਤ ਕਰ ਰਹੇ ਸੀ। ਪਰ ਇੱਕ ਦਿਨ ਅਚਾਨਕ ਮੇਰੀ ਪਤਨੀ ਤੇ ਬੱਚੇ ਦਾ ਇੱਕ ਕਾਰ ਐਕਸੀਡੈਂਟ ਹੋ ਗਿਆ। ਐਕਸੀਡੈਂਟ ਦੇ ਵਿੱਚ ਉਹਨਾਂ ਦੋਨਾਂ ਦੀ ਜਾਨ ਚਲੀ ਗਈ। ਮੈਂ ਤਾਂ ਬਿਲਕੁਲ ਹੀ ਇਕੱਲਾ ਰਹਿ ਗਿਆ।
ਡਿਊਟੀ ਦੌਰਾਨ ਇੱਕ ਦਿਨ ਕਿਸੇ ਮੁਜਰਮ ਨੂੰ ਫੜਨ ਸਮੇਂ ਮੇਰੇ ਗੋਲੀ ਲੱਗ ਗਈ। ਗੋਲੀ ਲੱਗਣ ਕਾਰਨ ਮੇਰਾ ਅੱਧਾ ਸਰੀਰ ਪੈਰਾਲਾਈਜ਼ ਹੋ ਗਿਆ। ਉਸ ਤੋਂ ਬਾਅਦ ਮੈਨੂੰ ਆਪਣੇ ਅਹੁਦੇ ਦੇ ਅਨੁਸਾਰ ਪੈਨਸ਼ਨ ਮਿਲਦੀ ਹੈ, ਜਿਸ ਨਾਲ ਮੈਂ ਆਪਣੀ ਸਾਂਭ ਸੰਭਾਲ ਲਈ ਅਤੇ ਘਰ ਦੇ ਕੰਮ ਧੰਦੇ ਲਈ ਨੌਕਰ ਰੱਖ ਲਏ ਨੇ। ਕਦੇ-ਕਦੇ ਮੈਂ ਆਪਣੀ ਹਾਲਤ 'ਤੇ ਰੋਣ ਲੱਗ ਜਾਂਦਾ ਹਾਂ। ਜਗਤਾਰ ਵੀ ਨੈਬ ਦੀ ਪੂਰੀ ਗੱਲ ਸੁਣਨ ਤੋਂ ਬਾਅਦ ਕਹਿੰਦਾ ਹੈ, ਸਰ, ਤੁਸੀਂ ਮੇਰੀ ਬਹੁਤ ਮਦਦ ਕੀਤੀ ਸੀ। ਤੁਸੀਂ ਮੇਰੇ ਬਾਪੂ ਵਰਗੇ ਹੋ। ਜੇਕਰ ਤੁਸੀਂ ਉਦੋਂ ਮੇਰੀ ਮਦਦ ਨਾ ਕਰਦੇ ਤਾਂ ਮੈਂ ਅੱਜ ਇਸ ਮੁਕਾਮ 'ਤੇ ਨਹੀਂ ਹੋਣਾ ਸੀ। ਹੁਣ ਤੁਹਾਨੂੰ ਇਹ ਕਹਿਣ ਦੀ ਲੋੜ ਨਹੀਂ ਆ ਕਿ ਤੁਹਾਡਾ ਇਸ ਦੁਨੀਆ ਵਿੱਚ ਕੋਈ ਨਹੀਂ ਆ। ਮੈਂ ਤੁਹਾਡਾ ਪੁੱਤਰ ਹਾਂ ਤੇ ਮੇਰਾ ਇੱਕ ਛੋਟਾ ਭਰਾ ਵੀ ਹੈ ਤੇ ਸਾਡੀ ਮਾਂ ਵੀ ਹੈ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਡੀ ਚੰਗੀ ਤਰ੍ਹਾਂ ਦੇਖਭਾਲ ਕਰਾਂਗਾ। ਇਸ ਤੋਂ ਬਾਅਦ ਨੈਬ ਸਿੰਘ ਮਨ੍ਹਾ ਕਰਦਾ ਹੈ ਤੇ ਕਹਿੰਦਾ ਹੈ, ਨਹੀਂ ਪੁੱਤਰ, ਤੂੰ ਕਿੱਥੇ ਪਰੇਸ਼ਾਨ ਹੋਵੇਂਗਾ, ਤੂੰ ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਬਤੀਤ ਕਰ। ਜਗਤਾਰ ਸਿੰਘ ਕਹਿੰਦਾ ਹੈ, ਸਰ, ਇਹ ਤਰੱਕੀ ਤੁਹਾਡੀ ਦਿੱਤੀ ਹੋਈ ਹੈ। ਜੇਕਰ ਤੁਸੀਂ ਮੇਰੇ ਨਾਲ ਰਹੋਗੇ ਤਾਂ ਮੈਂ ਹੋਰ ਵੀ ਜ਼ਿਆਦਾ ਤਰੱਕੀ ਕਰ ਸਕਦਾ ਹਾਂ। ਇੰਨਾ ਕਹਿ ਕੇ ਜਗਤਾਰ ਨੈਬ ਸਿੰਘ ਨੂੰ ਆਪਣੇ ਨਾਲ ਉੱਥੋਂ ਸਿੱਧਾ ਆਪਣੇ ਘਰ ਲੈ ਜਾਂਦਾ ਹੈ। ਜਗਤਾਰ ਨੈਬ ਸਿੰਘ ਨੂੰ ਲੈ ਕੇ ਘਰ ਪਹੁੰਚਦਾ ਹੈ ਤਾਂ ਉਸ ਦੀ ਹਾਲਤ ਵੇਖ ਕੇ ਸਿਕੰਦਰ ਤੇ ਉਸ ਦੀ ਮਾਂ ਨੂੰ ਵੀ ਬਹੁਤ ਦੁੱਖ ਲੱਗਿਆ। ਉਹਨਾਂ ਦੀ ਪੂਰੀ ਕਹਾਣੀ ਸੁਣਨ ਤੋਂ ਬਾਅਦ ਆਪਣੇ ਪੁੱਤਰ ਦੇ ਫੈਸਲੇ 'ਤੇ ਉਸ ਦੀ ਮਾਂ ਮਾਣ ਮਹਿਸੂਸ ਕਰਦੀ ਹੈ। ਇਸ ਤੋਂ ਬਾਅਦ ਉਹ ਨੈਬ ਸਿੰਘ ਦੀ ਚੰਗੀ ਤਰ੍ਹਾਂ ਦੇਖਭਾਲ ਕਰਦੇ ਨੇ। ਕੁਝ ਮਹੀਨੇ ਬਾਅਦ ਸਿਕੰਦਰ ਵੀ ਪੁਲਿਸ ਵਿੱਚ ਭਰਤੀ ਹੋ ਜਾਂਦਾ ਹੈ। ਇਸ ਗੱਲ ਦਾ ਸਿਹਰਾ ਉਹ ਨੈਬ ਸਿੰਘ ਨੂੰ ਦਿੰਦਾ ਹੈ ਤੇ ਉਹ ਕਹਿੰਦਾ ਹੈ, ਸਰ, ਤੁਸੀਂ ਵੇਖਿਆ ਨਾ, ਤੁਸੀਂ ਸਾਡੇ ਕੋਲ ਆਏ ਤੇ ਸਾਡੀ ਤਰੱਕੀ ਹੋਰ ਵੀ ਵਧਣ ਲੱਗੀ। ਇਸ ਤੋਂ ਬਾਅਦ ਪੂਰਾ ਪਰਿਵਾਰ ਉੱਥੇ ਹੀ ਰਹਿਣ ਲੱਗਦਾ ਹੈ। ਥੋੜ੍ਹੇ ਸਮੇਂ ਬਾਅਦ ਹੀ ਜਗਤਾਰ ਤੇ ਸਿਕੰਦਰ ਦੋਨਾਂ ਦਾ ਵਿਆਹ ਹੋ ਜਾਂਦਾ ਹੈ। ਵਿਆਹ ਦੇ ਸਮੇਂ ਨੈਬ ਸਿੰਘ ਪਿਤਾ ਵਾਲੇ ਸਾਰੇ ਫਰਜ਼ ਨਿਭਾਉਂਦਾ ਹੈ ਅਤੇ ਬੱਚਿਆਂ ਨੂੰ ਆਸ਼ੀਰਵਾਦ ਵੀ ਦਿੰਦਾ ਹੈ। ਉਹ ਘਰ ਵਿੱਚ ਹੀ ਰਹਿੰਦੇ ਨੇ। ਜਗਤਾਰ ਤੇ ਸਿਕੰਦਰ ਆਪਣੀਆਂ ਪਤਨੀਆਂ ਨੂੰ ਸਭ ਕੁਝ ਸਮਝਾ ਦਿੰਦੇ ਨੇ ਕਿ ਤੁਸੀਂ ਨੈਬ ਸਿੰਘ ਦੀ ਦੇਖਭਾਲ ਚੰਗੀ ਤਰ੍ਹਾਂ ਕਰਨੀ ਹੈ। ਨੈਬ ਸਿੰਘ ਦੀ ਮਦਦ ਨਾਲ ਹੀ ਅੱਜ ਅਸੀਂ ਅਫਸਰ ਬਣੇ ਹਾਂ। ਇਹ ਸਾਡੇ ਲਈ ਰੱਬ ਦੇ ਸਮਾਨ ਹਨ। ਹੁਣ ਉਹਨਾਂ ਦੀਆਂ ਪਤਨੀਆਂ ਵੀ ਨੈਬ ਸਿੰਘ ਦੀ ਚੰਗੀ ਤਰ੍ਹਾਂ ਸੇਵਾ ਕਰਦੀਆਂ ਤੇ ਪੂਰੀ ਦੇਖਭਾਲ ਕਰਦੀਆਂ। ਸਾਰਾ ਪਰਿਵਾਰ ਹਮੇਸ਼ਾ ਨੈਬ ਸਿੰਘ ਦੇ ਆਸੇ-ਪਾਸੇ ਰਹਿੰਦਾ। ਘਰ ਵਿੱਚ ਸੁਖਮਈ ਤੇ ਸ਼ਾਂਤ ਵਾਤਾਵਰਨ ਹੈ, ਜਿੱਥੇ ਨੈਬ ਸਿੰਘ ਨੂੰ ਹਰ ਸੰਭਵ ਆਰਾਮ ਅਤੇ ਸਨਮਾਨ ਮਿਲਦਾ ਹੈ।
ਜਗਤਾਰ ਤੇ ਸਿਕੰਦਰ ਦੇ ਨਾਲ-ਨਾਲ ਉਹਨਾਂ ਦੀਆਂ ਪਤਨੀਆਂ ਵੀ ਨੈਬ ਸਿੰਘ ਨੂੰ ਆਪਣੇ ਪਰਿਵਾਰ ਦਾ ਹਿੱਸਾ ਮੰਨਦੀਆਂ ਨੇ। ਉਹਨਾਂ ਨੂੰ ਕਦੇ ਵੀ ਇਕੱਲੇ ਮਹਿਸੂਸ ਨਹੀਂ ਹੋਣ ਦਿੱਤਾ। ਉਹਨਾਂ ਦਾ ਮਾਣ ਸਨਮਾਨ ਤੇ ਸੇਵਾ ਸਭ ਦੇ ਦਿਲ ਨੂੰ ਛੋਹ ਜਾਂਦਾ ਹੈ। ਪੂਰੇ ਪਰਿਵਾਰ ਵਿੱਚ ਇੱਕ ਨਵਾਂ ਆਤਮ ਵਿਸ਼ਵਾਸ ਤੇ ਪ੍ਰੇਰਨਾ ਆ ਜਾਂਦੀ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਆਪਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।